ਇਸ ਨੂੰ ਰੈਨੋਵੇਟ ਕਰਵਾ ਕੇ ਉੱਤੇ ਦੋ ਵਿੰਡਾ ਲਵਾਈ ਨੇ ਜਿਹੜੇ ਸ਼ਰਧਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ ਉਹਨਾਂ ਦੇ ਕੰਵੀਨੀਅੰਸ ਲਈ ਸਰਕਾਰ ਦੀ ਇਹ ਕੋਸ਼ਿਸ਼ ਹੈ ਨਹੀਂ ਕਿ ਅੱਜ ਵੀ ਸ਼ਰਧਾਲੂ ਦੀ ਕੰਵੀਨੀਅੰਸ ਲਈ ਉਹਨਾਂ ਦੀ ਫੈਸਲੇ ਨੂੰ ਸੀ ਕਰਦਾ ਹੋਇਆ ਹੈ। ਖਾਂ ਦੇ ਕਰਤਾਰਪੁਰ ਸਾਹਿਬ ਦੇ ਦਰਸ਼ਨਾ ਦੀ ਚਾਹਨਾ ਹੁਣ ਹੋਵੇਗੀ ਪੂਰੀ। ਜੇਰਾਬਾਬਾ ਨਾਨਕ ਦੀ ਤੁੰਸੀ ਬਨ ਵਿਖੀ ਬਣੇ ਸਥਾਨ ਤੋਂ ਜਿੱਥੋਂ ਸੰਗਤਾਂ ਦੂਰ ਦੀ ਰਾਹੀ ਪਾਕਿਸਤਾਨ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸੱਤੇ ਦਰਸ਼ਨਾਤਿਦਾਰੇ ਕਰਦੀਆਂ ਸਨ ਉੱਥੇ ਕਰੋਨਾ ਕਾਲ ਚੱਲਦਿਆਂ ਇਹ ਦਰਸ਼ਨ ਦੁਰਲਭ ਹੋ ਗਏ ਸਨ ਉਤੋਂ ਦੁਰਬੀਨਾ ਹਟਾਈਆਂ ਗਈਆਂ ਸਨ ਪਰ ਅੱਜ ਇੱਥੇ ਕਮਿਸ਼ਨਰ 임ਾਨਸ਼ੂ ਅਗਰਵਾਲ ਦੀ ਯਤਨਾਂ ਦੁਆਰਾ ਇੱਥੇ ਦੋ ਹਾਈ ਕੁਆਲਿਟੀ ਦੁਰਬੀਨਾ ਮੋਟੇ ਲਗਾਈਆਂ ਗਈਆਂ ਹਨ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਦਾਰੇਕਰਨ ਹਨਿਆ ਸੰਗਤਾਂ ਨੇ ਇਸੇ ਉਪਰਾਲੇ ਦੀ ਬੜੀ ਸ਼ਲਾਘਾ ਕੀਤੀ ਤੇ ਉਹਨਾਂ ਦਾ ਧੰਨਵਾਦ ਕੀਤਾ। ਡੇਰਾਬਾਬਾ ਨਾਨਕ ਨੂੰ ਸਿਟੀ ਆਫ ਫਰੇਗਰੈਂਸ ਦਾ ਨਾਮ ਦਿੱਤਾ ਗਿਆ ਸੀ ਪਰ ਇੱਥੇ ਹੁਣ ਫੁੱਲਦਾਰ ਬੂਟੇ ਬਹੁਤ ਘੱਟ ਹੀ ਗਿਣਤੀ 'ਚ ਮਿਲਦੇ ਸੀ। ਉਸ ਨੂੰ ਵੀ ਮੁੜ ਤੋਂ ਬਹਾਲ ਕਰਨ ਦਾ ਵਾਅਦਾ ਕੀਤਾ ਹੈ। ਆਓ ਸੁਣਦੇ ਹਾਂ। ਉਹ ਦੇਖ ਸਕਦੇ ਸੀਗੇ ਤੇ ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰਸ਼ਾਸਨਾਂਹੀਂ ਐਲਪੀਆਈ ਤੇ ਬੀਐਸਐਫ ਦੇ ਸਹਿਯੋਗ ਨਾਲ ਇਹਦਾ ਸੁੰਦਰੀਕਰਨ ਕੀਤਾ ਗਿਆ ਸੀਗਾ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਪਹਿਲਾਂ ਪਾਣੀ ਵਗੈਰਾ ਵੀ ਇਕੱਠਾ ਹੁੰਦਾ ਸੀਗਾ। ਅਸੀਂ ਬ੍ਰਿਜ ਤੇ ਵੀ ਇਹ ਸਾਰੇ ਪੇਂਟਿੰਗਸ ਜਿਹੜੇ ਵਾਈਪ ਇੰਟਰਲੋਕਿੰਗ ਵੀ ਕਰਵਾਈਏ ਤੇ ਸਾਰਾ ਜਿਹੜਾ ਦਰਸ਼ਨ ਸਥਲ ਪਿੱਛੇ ਹੈਗਾ ਇਸ ਨੂੰ ਰੈਨੋਵੇਟ ਕਰਵਾ ਕੇ ਤੇ ਦੂਰਬੀਨਾਂ ਲਵਾਈਆਂ ਜਿਹੜੇ ਸਰਦਾਲੂ ਆਉਂਦੇ ਆ ਉਹਨਾਂ ਦੇ ਉਹਨਾਂ ਦੇ ਸਪੋਰਟ ਲਈ ਉਹਨਾਂ ਦੀ ਕਨਵੀਨੀਅੰਸ ਲਈ ਤੇ ਅੱਜ ਅਸੀਂ ਉਹ ਚੈੱਕ ਕਰਨ ਆਏ ਸੀਗੇ ਤੇ ਬੜੀ ਖੁਸ਼ੀ ਹੋਈ ਕਿ ਸਰਦਾਲੂ ਵੀ ਅੱਜ ਥੋੜਾ ਮੌਸਮ ਖਰਾਬ ਹੈ ਤੁਸੀਂ ਦੇਖ ਸਕਦੇ ਥੋੜੀ ਪੌਗ ਆ ਗਈ ਹੈ ਪਰ ਸਰਦਾਲੂ کافی ਮਾਤਰਾ ਵਿੱਚ ਆ ਰਹੇ ਨੇ ਮੈਂ ਬੀਐਸਐਫ ਐਲ ਤੇ ਸਾਡੇ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਐਸ.ਪੀ ਸਾਹਿਬ ਵੀਡੀਓ ਸਾਹਿਬ ਸਾਰਿਆਂ ਦਾ ਇਦੇ ਵਿੱਚ ਵਰਜਨ ਲਿਆ ਸ਼ਦਾਲਾਉਂਾਂ ਨਾਲ ਵੀ ਗੱਲਬਾਤ ਕੀਤੀ ਹੈਗੀ ਤੇ ਇਸ ਨੂੰ ਅੱਗੇ ਵੀ ਸਰਕਾਰ ਦੀ ਇਹ ਕੋਸ਼ਿਸ਼ ਰਹਿਣੀ ਹੈ ਕਿ ਅੱਗੇ ਵੀ ਸ਼ਦਾਲਾਉਂਾਂ ਦੀ ਕਨਵੀਨੀਅੰਸ ਲਈ ਉਹਨਾਂ ਦੀ ਬਿਹਤਰੀ ਨੂੰ ਯੂਨੀਵਰਸਿਟੀ ਕਰ ਸਕਦੇ ਹੋ ਐਫਐਸ ਸਰ ਇਹ ਹਟਾਈਆਂ ਕਿਉਂ ਗਈਆਂ ਹਟਾਈਆਂ ਕਦੇ ਵੀ ਨਹੀਂ ਗਈਆਂ ਪਹਿਲਾਂ ਵੀ ਸੀਗੀ ਪਹਿਲਾਂ ਆਪਣੀ ਜਿਹੜੀ ਬਾਈਨੋਕਲਰ ਹੁੰਦੇ ਹੈਗੇ ਮੋਬਾਈਲ ਬਾਈਨੋਕਲਰ ਹੁੰਦੇ ਹੋਇਆ ਤੁਸੀਂ ਦੇਖਿਆ ਹੋਣਾ ਕਾਫੀ ਟਾਈਮ ਤੋਂ ਇੱਥੇ ਉਹਨਾਂ ਇੱਥੇ ਅਸੀਂ ਫਿਕਸ ਜਿਹੜੇ ਆ ਮੋਨੋਕਲਰ ਲਵਾਏ ਹੈਗੇ ਕਾਫੀ ਵਧੀਆ ਇਹਨਾਂ ਦੀ ਜ਼ੂਮਿੰਗ ਪਾਵਰ ਕਾਫੀ ਚੰਗੀ ਹੈਗੀ ਅਨ ਜਿਹੜੇ ਵਨ ਆਫਲਰਸ ਨੇ ਉਹ ਵੀ ਅਸੀਂ ਵਧੀਆ ਕੁਆਲਿਟੀ ਦੇ ਅਸੀਂ ਲੈ ਕੇ ਆਵਾਂਗੇ ਇਹਨੂੰ ਹੋਰ ਜਿਹੜਾ ਉਹਨਾਂ ਨੂੰ ਜਿਹੜੇ ਸਾਡੇ ਸ਼ਰਧਾਲੂ ਆਉਂਦੇ ਆ ਉਹਨਾਂ ਦਾ ਜਿਹੜਾ ਦਰਸ਼ਨ ਹੈ ਕੋੜ ਉਹਨੂੰ ਸਹੂਲਤ ਪ੍ਰੋਵਾਈਡ ਕਰਨ ਲਈ ਹੋਰ ਫੈਸਿਲਿਟੀਆਂ ਪ੍ਰੋਵਾਈਡ ਕਰਾਂ ਸਰ ਇੱਕ ਪੂਰੇ ਹਿੰਦੁਸਤਾਨ ਦੇ ਕਿ ਪੂਰੀ ਦੁਨੀਆ ਦੇ ਵਿੱਚ ਟੀ ਚਲੇ ਜੋ ਕੋਈ ਕੋਰੋਨਾ ਕੋਰੋਨਾ ਟੈਸਟ ਹੁੰਦਾ ਤਾਂ ਤੇਰੇ ਪਤਾ ਸੂਤ ਸਭ ਜਲਦੀ ਜਾਂਦੇ ਆ ਉਹ ਕਿਤੇ ਨਾ ਕਿਤੇ ਉਹਨਾਂ ਵਾਸਤੇ ਰੱਖਿਆ ਗਿਆ ਪਰ ਜਿਹਦੇ ਚਲਦੇ ਆ ਉਹਨਾਂ ਨੂੰ ਪਾਸੀ ਪਰੇਸ਼ਾਨੀ ਹੁੰਦੀ ਹੈ ਔਰ ਕੁਝ ਯਾਤਰੀ ਬਿਨਾ ਦਰਸ਼ਨ ਕੀਤਾ ਵਾਪਸ ਚਲੇ ਜਾਂਦੇ ਆ ਆ ਬਿਲਕੁਲ ਜੀ ਬਟ ਇਹ ਚੀਜ਼ ਦੇਖਣੀ ਪੈਣੀ ਹੈ ਕਿ ਇਹ ਭਾਰਤ ਸਰਕਾਰ ਦਾ ਕੋਈ ਕ੍ਰਾਈਟੇਰੀਆ ਨਹੀਂ ਹੈ ਦੇ ਵਿੱਚ ਇਹ ਆਪਾਂ ਕਿਉਂਕਿ ਪਾਕਿਸਤਾਨ ਚ ਐਂਟਰ ਕਰ ਰਹੇ ਆ ਪਾਕਿਸਤਾਨ ਗਵਰਨਮੈਂਟ ਦੇ ਅੰਦਰ ਆਇਆ ਔਰ ਵੀ ਕਾਫੀ 3-4 ਤਰ੍ਹਾਂ ਦੀ ਸੱਜਣਾਂ ਜਿਵੇਂ ਨਾ ਸਰ ਲਾਲਮਾਨ ਨੂੰ ਕਈ ਵਾਰੀ ਸਾੰਮੀ ਪਤਾ ਲੱਗਦਾ ਕਿ ਉਹਨਾਂ ਦਿੱਕਤ ਆਉਂਦੀ ਹੈ ਤੇ ਸਰਕਾਰ ਦੀ ਕੋਸ਼ਿਸ਼ ਚੱਲ ਰਹੀ ਹੈ ਲਗਾਤਾਰ ਚੱਲ ਰਹੀ ਹੈ ਪਾਕਿਸਤਾਨ ਸਰਕਾਰ ਨਾਲ ਗੱਲ ਕਰਕੇ ਕਿ ਇਹ ਜਿਹੜੀਆਂ ਸ਼ਰਤਾਂ ਹੈ ਇਹਨਾਂ ਨੂੰ ਜਾਂ ਤਾਂ ਲਿਨਿਅਨ ਕੀਤਾ ਜਾਵੇ ਜਾਂ ਹਟਾਇਆ ਜਾਵੇ ਤਾਂ ਕਿ ਇਹ ਸਰਦਾਰਾਂ ਨੂੰ ਸ਼ੋਕ ਹੋ ਸਕੇ ਉਹਨਾਂ ਸਰਦਾਰਾਂ ਦੀ ਸ਼ੋਕ ਨੂੰ ਵਧਾਉਣ ਲਈ ਇਹ ਜਿਹੜਾ ਸੁੰਦਰੀਕਰਨ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਿ ਅਗਾਹ ਵੀ ਅਸੀਂ ਅੱਜ ਹੀ ਦੇਖਣ ਆਏ ਆਂ ਅਗਾਹ ਹੋਰ ਕੀ ਕੀਤਾ ਜਾ ਸਕਦਾ ਸੀ ਦੋ ਤਿੰਨ ਹੋਰ ਸੁਝਾਅ ਅਜਿੱਥੋਂ ਲੈ ਕੇ ਜਾ ਰਹੇ ਆਂ ਤੇ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਹੋਰ ਵੀ ਅਸੀਂ ਇਹਨਾਂ ਇੱਕ ਸਿਟੀ ਬਿਊਟੀਫੁੱਲ ਦਾ ਨਾਮ ਚੰਡੀਗੜ੍ਹ ਨੂੰ ਦਿੱਤਾ ਗਿਆ ਹੈ ਤੇ सिटी ऑफ फ्रेगेंस ਜਿਹੜਾ ਨਾਮ ਦਿੱਤਾ ਗਿਆ ਜਦੋਂ ਕਟਾ ਰੂਪਾ ਪੂਰੀ ਕੀਤਾ ਇਨੋਗ੍ਰੇਸ਼ਨ ਹੋਈ ਤੇ ਕਿਤੇ ਨਾ ਕਿਤੇ ਉਹਦੇ ਵਿੱਚ 5000 ਤੋਂ ਵੱਧ ਫੁੱਲਾਂ ਦੇ ਪੌਦੇ ਵੀ ਲਗਾਏ ਪਰ ਉਸ ਤੋਂ ਬਾਅਦ ਇੱਕ ਪੌਦਾ ਨਹੀਂ ਲੱਗਾ ਉਹ ਕਿੱਥੇ ਗਿਆ ਔਰ ਤੁਸੀ ਕੀ ਲੱਗਦਾ ਕਿ ਉਸ ਪਰੰਪਰਾ ਨੂੰ ਕਾਇਮ ਰੱਖਣਾ ਚਾਹੀਦਾ ਤੇ ਨਹੀਂ ਉਸ ਨੂੰ ਕਾਇਮ ਵੀ ਰੱਖਣਾ ਚਾਹੀਦਾ ਹੈਗਾ ਐਨ ਸਿਟੀ ਆਫ ਫਰੇਗਰੈਂਸ ਜਿਹੜੀ ਆਪਾਂ ਕਹਿ ਰਹੇ ਆ ਦੇਖੋ ਸਾਡੇ ਗੁਰੂ ਸਾਹਿਬਾਨਾਂ ਦੀ ਧਰਤੀ ਹੈਗੀ ਇੱਥੇ ਮਤਲਬ ਖੁਸ਼ਬੂ ਉਹਨਾਂ ਦੇ ਗੁਰੂ ਸਾਹਿਬਾਨਾਂ ਦੇ ਉਪਦੇਸ਼ਾਂ ਦੀ ਉਹ ਤਾਂ ਸਾਡੀ ਲਗਾਤਾਰ ਇੱਥੇ ਰਹਿਣੀ ਹੀ ਚਾਹੀਦੀ ਹੈ ਅਸੀਂ ਸਾਡੀ ਸਾਰੀ ਟੀਮ ਇੱਥੇ ਅੱਜ ਖੜੀ ਹੈ ਅਸੀਂ ਇਹ ਵਾਅਦਾ ਵੀ ਕਰਦੇ ਆਂ ਤੇ ਕੋਸ਼ਿਸ਼ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ ਤੇ ਜਿਹੜਾ ਇਹਨੂੰ ਨਾਮ ਦਿੱਤਾ ਗਿਆ ਸਿਟੀ ਆਫ ਫਰੇਗਰੈਂਸ ਨੂੰ ਬਿਲਕੁਲ ਮੇਨਟੇਨ ਕਰਾਂਗੇ ਤੇ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਧੰਨ Yeah. Okay.